ਬਠਿੰਡਾ ਵਿੱਚ ਕੱਲ੍ਹ ਤੋਂ ਪੈ ਰਹੀ ਧੁੰਦ ਨੇ ਸੜਕੀ ਆਵਾਜਾਈ ਦੇ ਉੱਪਰ ਬ੍ਰੇਕ ਲਾ ਦਿੱਤੀ ਹੈ। ਉੱਥੇ ਹੀ ਸੜਕੀ ਹਾਦਸੇ ਨੇ ਜਿਹੜੇ ਉਹ ਵੀ ਪਹਿਲਾਂ ਦੇ ਮੁਕਾਬਲੇ ਕਾਫੀ ਵੱਧ ਗਏ ਨੇ। ਮੈਂ ਇਸ ਵੇਲੇ ਹਾਈਵੇ ਦੇ ਉੱਤੇ ਹਾਂ ਤੇ ਹਾਈਵੇ ਦੇ ਉੱਪਰ ਕਿਸ ਤਰ੍ਹਾਂ ਦੀ ਤਸਵੀਰ ਹੈ, ਤੁਸੀਂ ਕੈਮਰੇ ਦੀ ਜ਼ਬਾਨੀ ਦੇਖੋ ਕਿ ਕਿਸ ਤਰ੍ਹਾਂ ਧੁੰਦ ਹੈ ਜਿਹੜੀ ਉਹ ਪਹਿਲਾਂ ਦੇ ਮੁਕਾਬਲੇ ਕਾਫੀ ਵੱਧ ਗਈ ਹੈ। ਕੱਲ੍ਹ ਵੀ ਧੁੰਦ ਦੇ ਕਾਰਨ ਹਾਦਸਿਆਂ ਦੇ ਵਿੱਚ ਇਜ਼ਾਫਾ ਹੋਇਆ ਸੀ ਔਰ 4 ਲੋਕਾਂ ਦੀ ਜਾਨ ਚਲੀ ਗਈ ਸੀ। ਬਠਿੰਡਾ ਦੇ ਵਿੱਚ 2 ਲੋਕਾਂ ਦੇ ਹਾਦਸੇ ਦੇ ਨਾਲ ਮੌਤ ਹੋਈ ਸੀ, 2 ਲੋਕ ਮੁਕਤਸਰ ਦੇ ਵਿੱਚ ਹਾਦਸੇ ਦੇ ਨਾਲ ਆਪਣੀ ਜਾਨ ਗਵਾ ਚੁੱਕੇ ਸੀ। ਔਰ ਬੇਸ਼ੱਕ ਅੱਜ basant panchami ਦਾ ਦਿਨ ਹੈ, ਪਰ ਫਿਰ ਵੀ ਧੁੰਦ ਹੈ ਜਿਹੜੀ ਆਪਦਾ ਵਿਕਰਾਲ ਰੂਪ ਧਾਰਨ ਕੀਤਾ ਹੋਇਆ ਔਰ ਸੜਕਾਂ ਦੇ ਉੱਪਰ ਜਿਹੜੇ ਵਹੀਕਲ ਨੇ ਬੜੀ ਹੀ ਘੱਟ ਸਪੀਡ ਦੇ ਨਾਲ ਦੌੜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਧੁੰਦ ਨੇ ਜਦੋਂ ਦੁਬਾਰਾ ਤੋਂ ਦਸਤਕ ਠੰਡ ਨੇ ਦੇ ਦਿੱਤੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਰਮੀ ਸੀ ਜਿਹੜੀ ਉਹ ਕਾਫੀ ਵੱਧ ਗਈ ਸੀ। ਹਾਲਾਂਕਿ ਫਸਲਾਂ ਦਾ ਨੁਕਸਾਨ ਵੀ ਮਾਹਰ ਦੱਸ ਰਹੇ ਸੀ ਕਿ ਉਸ ਦੇ ਨਾਲ ਗਰਮੀ ਨਾਲ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਜਾ ਕੇ ਦੁਬਾਰਾ ਤੋਂ ਠੰਡ ਵਧੀ ਹੈ, ਧੁੰਦ ਵਧੀ ਹੈ, ਸੜਕੀ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਤਾਂ ਕਰਕੇ ਕਿਤੇ ਨਾ ਕਿਤੇ ਫਾਇਦਾ ਹੈ ਜਿਹੜਾ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਜ਼ਾਹਿਰ ਤੌਰ ਤੇ ਇਸ ਧੁੰਦ ਦੇ ਨਾਲ ਹੋਏਗਾ, ਕਿਉਂਕਿ ਕਣਕ ਦੀ ਫਸਲ ਨੂੰ ਖਦਸ਼ਾ ਸੀ ਕਿ ਠੰਡ ਹੈ ਜਿਹੜੀ ਕਾਫੀ ਘਟ ਗਈ ਹੈ ਔਰ ਗਰਮੀ ਪੈ ਰਹੀ ਹੈ, ਧੁੱਪ ਕਾਫੀ ਨਿਕਲ ਰਹੀ ਸੀ, ਤਾਂ ਕਰਕੇ ਕਿਸਾਨ ਕਿਤੇ ਨਾ ਕਿਤੇ ਇਸ ਚੀਜ਼ ਤੋਂ ਪਰੇਸ਼ਾਨ ਜ਼ਰੂਰ ਸੀਗੇ। ਪਰ ਹੁਣ ਦੁਬਾਰਾ ਤੋਂ ਅਸਮਾਨ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਨਜ਼ਰ ਆ ਰਹੀ ਹੈ, ਤਾਂ ਕਰਕੇ ਕਿਸਾਨਾਂ ਨੂੰ ਉਮੀਦ ਆਸ ਜ਼ਰੂਰ ਬੱਝੀ ਹੈ ਕਿ ਉਹਨਾਂ ਦੀ ਗੇਹੂੰ ਦੀ ਫਸਲ ਹੈ, ਕਣਕ ਦੀ ਫਸਲ ਹੈ, ਉਹ ਚੰਗੀ ਹੋਏਗੀ, ਕਿਉਂਕਿ ਕਣਕ ਦੀ ਫਸਲ ਦੇ ਲਈ ਧੁੰਦ ਹੋਵੇ, ਠੰਡ ਹੋਵੇ, ਉਹ ਕਿਤੇ ਨਾ ਕਿਤੇ ਚੰਗਾ ਕੰਮ ਕਰਦੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਗਰਮੀ ਕਾਫੀ ਹੋ ਗਈ ਸੀ, ਪਰ ਅੱਜ basant panchami ਦਾ ਦਿਨ ਹੈ ਔਰ ਇਸ ਬਸੰਤ ਦੇ ਦਿਨ ਦੇ ਉੱਪਰ ਧੁੰਦ ਹੈ ਜਿਹੜੀ ਉਹ ਕਿਤੇ ਨਾ ਕਿਤੇ ਬ੍ਰੇਕ ਲਾਉਂਦੀ ਨਜ਼ਰ ਆ ਰਹੀ ਹੈ। ਸੜਕਾਂ ਦੇ ਉੱਪਰ ਵਹੀਕਲ ਨੇ ਜਿਹੜੇ ਉਹ ਵੀ ਬੜੀ ਧੀਮੀ ਗਤੀ ਦੇ ਨਾਲ ਦੌੜਦੇ ਹੋਏ ਨਜ਼ਰ ਆ ਰਹੇ ਨੇ, ਹਾਦਸੇ ਵੱਧ ਰਹੇ ਨੇ। ਪਰ ਮੌਸਮ ਮਾਹਿਰ ਇਹ ਦੱਸਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਇਸੇ ਤਰ੍ਹਾਂ 1-2 ਦਿਨ ਹੋਰ ਹੋ ਸਕਦੀ ਹੈ ਔਰ ਇਸ ਧੁੰਦ ਤੋਂ ਬਾਅਦ ਆਖਿਰਕਾਰ ਗਰਮੀ ਹੈ ਜਿਹੜੀ ਉਹ ਦਸਤਕ ਦੇਊਗੀ, ਕਿਉਂਕਿ ਬਸੰਤ ਤੋਂ ਬਾਅਦ ਆਲਮੋਸਟ ਠੰਡ ਹੈ ਜਿਹੜੀ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਖਿਰਕਾਰ ਇਸ ਜਿਹੜੀ ਹਲਕੀ ਠੰਡ ਪੈ ਰਹੀ ਹੈ, ਜਿਹੜੀ ਧੁੰਦ ਪੈ ਰਹੀ ਹੈ, ਇਸ ਦਾ ਕਿਸਾਨਾਂ ਨੂੰ ਫਾਇਦਾ ਤਾਂ ਕਿਤੇ ਨਾ ਕਿਤੇ ਜ਼ਰੂਰ ਹੋ ਰਿਹਾ, ਪਰ ਸੜਕੀ ਹਾਦਸੇ ਨੇ ਉਸ ਦੇ ਵਿੱਚ ਇਜ਼ਾਫਾ ਹੈ ਜਿਹੜਾ ਉਹ ਲਗਾਤਾਰ ਦਰਜ ਕੀਤਾ ਜਾ ਰਿਹਾ। ਬਠਿੰਡਾ ਤੋਂ ਸੂਰਜ ਭਾਨ, news18 punjab. ਬਠਿੰਡਾ ਵਿੱਚ ਕੱਲ੍ਹ ਤੋਂ ਪੈ ਰਹੀ ਧੁੰਦ ਨੇ ਸੜਕੀ ਆਵਾਜਾਈ ਦੇ ਉੱਪਰ ਬ੍ਰੇਕ ਲਾ ਦਿੱਤੀ ਹੈ। ਉੱਥੇ ਹੀ ਸੜਕੀ ਹਾਦਸੇ ਨੇ ਜਿਹੜੇ ਉਹ ਵੀ ਪਹਿਲਾਂ ਦੇ ਮੁਕਾਬਲੇ ਕਾਫੀ ਵੱਧ ਗਏ ਨੇ। ਮੈਂ ਇਸ ਵੇਲੇ ਹਾਈਵੇ ਦੇ ਉੱਤੇ ਹਾਂ ਤੇ ਹਾਈਵੇ ਦੇ ਉੱਪਰ ਕਿਸ ਤਰ੍ਹਾਂ ਦੀ ਤਸਵੀਰ ਹੈ, ਤੁਸੀਂ ਕੈਮਰੇ ਦੀ ਜ਼ਬਾਨੀ ਦੇਖੋ ਕਿ ਕਿਸ ਤਰ੍ਹਾਂ ਧੁੰਦ ਹੈ ਜਿਹੜੀ ਉਹ ਪਹਿਲਾਂ ਦੇ ਮੁਕਾਬਲੇ ਕਾਫੀ ਵੱਧ ਗਈ ਹੈ। ਕੱਲ੍ਹ ਵੀ ਧੁੰਦ ਦੇ ਕਾਰਨ ਹਾਦਸਿਆਂ ਦੇ ਵਿੱਚ ਇਜ਼ਾਫਾ ਹੋਇਆ ਸੀ ਔਰ 4 ਲੋਕਾਂ ਦੀ ਜਾਨ ਚਲੀ ਗਈ ਸੀ। ਬਠਿੰਡਾ ਦੇ ਵਿੱਚ 2 ਲੋਕਾਂ ਦੇ ਹਾਦਸੇ ਦੇ ਨਾਲ ਮੌਤ ਹੋਈ ਸੀ, 2 ਲੋਕ ਮੁਕਤਸਰ ਦੇ ਵਿੱਚ ਹਾਦਸੇ ਦੇ ਨਾਲ ਆਪਣੀ ਜਾਨ ਗਵਾ ਚੁੱਕੇ ਸੀ। ਔਰ ਬੇਸ਼ੱਕ ਅੱਜ basant panchami ਦਾ ਦਿਨ ਹੈ, ਪਰ ਫਿਰ ਵੀ ਧੁੰਦ ਹੈ ਜਿਹੜੀ ਆਪਦਾ ਵਿਕਰਾਲ ਰੂਪ ਧਾਰਨ ਕੀਤਾ ਹੋਇਆ ਔਰ ਸੜਕਾਂ ਦੇ ਉੱਪਰ ਜਿਹੜੇ ਵਹੀਕਲ ਨੇ ਬੜੀ ਹੀ ਘੱਟ ਸਪੀਡ ਦੇ ਨਾਲ ਦੌੜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਧੁੰਦ ਨੇ ਜਦੋਂ ਦੁਬਾਰਾ ਤੋਂ ਦਸਤਕ ਠੰਡ ਨੇ ਦੇ ਦਿੱਤੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਰਮੀ ਸੀ ਜਿਹੜੀ ਉਹ ਕਾਫੀ ਵੱਧ ਗਈ ਸੀ। ਹਾਲਾਂਕਿ ਫਸਲਾਂ ਦਾ ਨੁਕਸਾਨ ਵੀ ਮਾਹਰ ਦੱਸ ਰਹੇ ਸੀ ਕਿ ਉਸ ਦੇ ਨਾਲ ਗਰਮੀ ਨਾਲ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਜਾ ਕੇ ਦੁਬਾਰਾ ਤੋਂ ਠੰਡ ਵਧੀ ਹੈ, ਧੁੰਦ ਵਧੀ ਹੈ, ਸੜਕੀ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਤਾਂ ਕਰਕੇ ਕਿਤੇ ਨਾ ਕਿਤੇ ਫਾਇਦਾ ਹੈ ਜਿਹੜਾ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਜ਼ਾਹਿਰ ਤੌਰ ਤੇ ਇਸ ਧੁੰਦ ਦੇ ਨਾਲ ਹੋਏਗਾ, ਕਿਉਂਕਿ ਕਣਕ ਦੀ ਫਸਲ ਨੂੰ ਖਦਸ਼ਾ ਸੀ ਕਿ ਠੰਡ ਹੈ ਜਿਹੜੀ ਕਾਫੀ ਘਟ ਗਈ ਹੈ ਔਰ ਗਰਮੀ ਪੈ ਰਹੀ ਹੈ, ਧੁੱਪ ਕਾਫੀ ਨਿਕਲ ਰਹੀ ਸੀ, ਤਾਂ ਕਰਕੇ ਕਿਸਾਨ ਕਿਤੇ ਨਾ ਕਿਤੇ ਇਸ ਚੀਜ਼ ਤੋਂ ਪਰੇਸ਼ਾਨ ਜ਼ਰੂਰ ਸੀਗੇ। ਪਰ ਹੁਣ ਦੁਬਾਰਾ ਤੋਂ ਅਸਮਾਨ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਨਜ਼ਰ ਆ ਰਹੀ ਹੈ, ਤਾਂ ਕਰਕੇ ਕਿਸਾਨਾਂ ਨੂੰ ਉਮੀਦ ਆਸ ਜ਼ਰੂਰ ਬੱਝੀ ਹੈ ਕਿ ਉਹਨਾਂ ਦੀ ਗੇਹੂੰ ਦੀ ਫਸਲ ਹੈ, ਕਣਕ ਦੀ ਫਸਲ ਹੈ, ਉਹ ਚੰਗੀ ਹੋਏਗੀ, ਕਿਉਂਕਿ ਕਣਕ ਦੀ ਫਸਲ ਦੇ ਲਈ ਧੁੰਦ ਹੋਵੇ, ਠੰਡ ਹੋਵੇ, ਉਹ ਕਿਤੇ ਨਾ ਕਿਤੇ ਚੰਗਾ ਕੰਮ ਕਰਦੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਗਰਮੀ ਕਾਫੀ ਹੋ ਗਈ ਸੀ, ਪਰ ਅੱਜ basant panchami ਦਾ ਦਿਨ ਹੈ ਔਰ ਇਸ ਬਸੰਤ ਦੇ ਦਿਨ ਦੇ ਉੱਪਰ ਧੁੰਦ ਹੈ ਜਿਹੜੀ ਉਹ ਕਿਤੇ ਨਾ ਕਿਤੇ ਬ੍ਰੇਕ ਲਾਉਂਦੀ ਨਜ਼ਰ ਆ ਰਹੀ ਹੈ। ਸੜਕਾਂ ਦੇ ਉੱਪਰ ਵਹੀਕਲ ਨੇ ਜਿਹੜੇ ਉਹ ਵੀ ਬੜੀ ਧੀਮੀ ਗਤੀ ਦੇ ਨਾਲ ਦੌੜਦੇ ਹੋਏ ਨਜ਼ਰ ਆ ਰਹੇ ਨੇ, ਹਾਦਸੇ ਵੱਧ ਰਹੇ ਨੇ, ਪਰ ਮੌਸਮ ਮਾਹਿਰ ਇਹ ਦੱਸਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਇਸੇ ਤਰ੍ਹਾਂ ਇੱਕ ਦੋ ਦਿਨ ਹੋਰ ਹੋ ਸਕਦੀ ਹੈ ਔਰ ਇਸ ਧੁੰਦ ਤੋਂ ਬਾਅਦ ਆਖਿਰਕਾਰ ਗਰਮੀ ਹੈ ਜਿਹੜੀ ਉਹ ਦਸਤਕ ਦੇਊਗੀ, ਕਿਉਂਕਿ ਬਸੰਤ ਤੋਂ ਬਾਅਦ ਆਲਮੋਸਟ ਠੰਡ ਹੈ ਜਿਹੜੀ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਖਿਰਕਾਰ ਇਸ ਜਿਹੜੀ ਹਲਕੀ ਠੰਡ ਪੈ ਰਹੀ ਹੈ, ਜਿਹੜੀ ਧੁੰਦ ਪੈ ਰਹੀ ਹੈ, ਇਸ ਦਾ ਕਿਸਾਨਾਂ ਨੂੰ ਫਾਇਦਾ ਤਾਂ ਕਿਤੇ ਨਾ ਕਿਤੇ ਜ਼ਰੂਰ ਹੋ ਰਿਹਾ, ਪਰ ਸੜਕੀ ਹਾਦਸੇ ਨੇ ਉਸ ਦੇ ਵਿੱਚ ਇਜ਼ਾਫਾ ਹੈ ਜਿਹੜਾ ਉਹ ਲਗਾਤਾਰ ਦਰਜ ਕੀਤਾ ਜਾ ਰਿਹਾ। ਬਠਿੰਡਾ ਤੋਂ ਸੂਰਜ ਭਾਨ, news18 punjab.